ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਪਹੁੰਚਦੇ ਨੇ। ਫਤਿਹਗੜ੍ਹ ਸਾਹਿਬ ਤੋਂ ਕਤਲ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਪੰਜਾਬ ਦੀ ਚੈਂਪੀਅਨ ਧੀਆਂ ਦਾ ਚੰਡੀਗੜ੍ਹ ਏਅਰਪੋਰਟ ਤੇ ਕੀਤਾ ਗਿਆ ਸਵਾਗਤ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਨਾਮਧਾਰੀ ਸੰਗਤ ਦੇ ਵੱਲੋਂ ਕੀਤਾ ਗਿਆ ਹਵਨ। ਕਾਂਗਰਸ ਦੀ ਸਟੇਜ ਦੇ ਉੱਤੇ ਗੁਰੂ ਸਾਹਿਬ ਦੀ ਤਸਵੀਰ ਦਾ ਮੁੱਦਾ ਭਖਦਾ ਹੋਇਆ ਆ ਰਿਹਾ ਨਜ਼ਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਫਤਿਹਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸੁਰਜੀਤ ਸਿੰਘ ਦੀ ਡੈੱਡ ਬੋਡੀ ਮਿਲਦੀ ਹੈ। ਇਹ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕਰਦੇ ਹੋਏ ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਸੁਰਜੀਤ ਸਿੰਘ ਜੋ ਕਿ ਦੁਬਈ ਦੇ ਵਿੱਚ ਕੰਮ ਕਰਦਾ ਸੀ, ਉਸ ਦੀ ਖੁਦ ਦੀ ਪਤਨੀ ਦੇ ਵੱਲੋਂ ਇਹ ਹੱਤਿਆ ਜਿਹੜੀ ਹੈ, ਕਤਲ ਕੀਤਾ ਜਾਂਦਾ ਹੈ। ਪੂਰੀ ਮਾਮਲੇ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸੁਰਜੀਤ ਸਿੰਘ ਜਦੋਂ ਦੁਬਈ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ ਤਾਂ ਪਿੱਛੇ ਉਸ ਦੀ ਪਤਨੀ ਦਾ ਐਕਸਟਰਾ ਮੈਰਿਟਲ ਅਫੇਅਰ ਹੁੰਦਾ। ਜਦੋਂ ਸੁਰਜੀਤ ਸਿੰਘ ਦੁਬਈ ਤੋਂ ਵਾਪਸ ਆਉਂਦਾ ਹੈ ਤਾਂ ਉਸ ਦੀ ਪਤਨੀ ਦੇ ਵੱਲੋਂ ਹੀ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਦਾਤਰ ਦੇ ਨਾਲ ਉਸ ਦੀ ਗਰਦਨ ਜਿਹੜੀ ਹੈ ਉਹ ਵੱਢ ਦਿੱਤੀ ਜਾਂਦੀ ਹੈ।
'ਚ ਇੱਕ ਚਾਰ ਗਿਆਰਾਂ ਨੂੰ ਇੱਕ ਇੰਸੀਡੈਂਟ, ਸਵੇਰ ਦੀ ਗੱਲ ਸੀਗੀ, ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੁਰਜੀਤ ਨਾਮ ਦਾ ਵਿਅਕਤੀ ਸੀ, ਜਿਹਦੀ ਕਿ ਡੈੱਡ ਬੋਡੀ ਪਿੰਡ ਧਲਾਣੀਆਂ ਵਿਖੇ ਪਿੰਡ ਤੋਂ ਦੋ ਸੌ ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ। ਮੌਕੇ ਤੇ ਤੁਰੰਤ ਹੀ ਸਾਡੇ ਐਸਐਚਓ ਸਾਹਿਬ ਅ, ਜਿਹੜੇ ਫਤਿਹਗੜ੍ਹ ਸਾਹਿਬ, ਡੀਐਸਪੀ ਫਤਿਹਗੜ੍ਹ ਸਾਹਿਬ, ਐਸਪੀਡੀ ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਥੇ ਪਹੁੰਚੇ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੌਕੇ ਤੇ ਐਫਐਸਐਲ ਦੀ ਟੀਮ ਵੀ ਅ, ਜਿਹੜੀ ਹੈਗੀ ਆ ਬੁਲਾਈ ਗਈ ਸੀ ਤੇ ਐਫਐਸਐਲ ਦੀ ਟੀਮ ਵੱਲੋਂ ਵੀ ਸਾਰਾ samples and proper forensic analysis scene of crime ਦਾ ਕੀਤਾ ਗਿਆ। ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ, ਜਿਹੜੀ ਡੈੱਡ ਬੋਡੀ ਮਿਲੀ ਸੀ, ਇਹਦੇ ਵਿੱਚ ਟੋਟਲ ਚਾਰ ਵਿਅਕਤੀ ਜਿਹੜੇ ਕਿ ਇਨਵੋਲਵਡ ਸਨ। ਜਿਹੜਾ ਮਰਨ ਵਾਲਾ ਸੀ ਸੁਰਜੀਤ, ਉਹਦੀ ਵਾਈਫ ਜਿਹਦਾ ਕਿ ਨਾਮ ਸੀ ਬਲਵੀਰ ਕੌਰ। ਬਲਵੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਅ, ਵਿਅਕਤੀ ਸੀਗਾ, ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ, ਰਿਲੇਸ਼ਨਸ਼ਿਪ ਸੀਗੀ ਤੇ ਉਹਦਾ ਨਾਮ ਸੀਗਾ ਅਮਰਨਾਥ ਉਰਫ ਜੈਮਲ। ਇਸ ਤੋਂ ਇਲਾਵਾ ਦੋ ਹੋਰ ਸਾਥੀ ਸੀਗੇ, ਉਹਨਾਂ ਤੇ ਹਜੇ ਭਾਲ ਜਾਰੀ ਹੈ। ਦੋ ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਿਨ੍ਹਾਂ ਦਾ ਕਿ ਨਾਮ ਅਮਰਨਾਥ ਤੇ ਬਲਵੀਰ ਕੌਰ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਇਹ ਬਲਵੀਰ ਕੌਰ ਸੀ, ਇਹਦਾ ਜਿਹੜਾ ਪਤੀ ਸੁਰਜੀਤ ਜਿਹੜਾ ਮਰਨ ਵਾਲਾ ਹੈ, ਇਹ ਦੁ- ਬਾਹਰ ਦੁਬਈ ਵਿਖੇ ਕੰਮ ਕਰਦਾ ਸੀ ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਬਾਹਰ ਹੀ ਸੀਗਾ। ਹੁਣ ਪਿੱਛੇ ਜੇ ਇੱਥੇ ਆਇਆ ਸੀਗਾ ਤੇ ਇੱਥੇ ਕਿਸੇ ਕੈਟਰਿੰਗ ਦੇ ਵਿੱਚ ਬਤੌਰ ਲੇਬਰ ਦਾ ਕੰਮ ਕਰਦਾ ਸੀ।
ਤੇ ਜਦੋਂ ਇਹ ਬਾਹਰ ਸੀਗਾ, ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਵੀਰ ਕੌਰ, ਉਹਦਾ ਜਿਹੜਾ ਅਮਰਨਾਥ ਉਰਫ ਜੈਮਲ ਹੈ, ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਿਵੈਲਪ ਹੋ ਗਏ ਸੀਗੇ, ਜਿਸ ਦੀ ਰੰਜਿਸ਼ ਰੱਖਦੇ ਹੋਏ ਅ, ਅਮਰ ਜਿਸ ਦੀ ਅ, ਫਿਰ ਜਦੋਂ ਬਾਅਦ ਚ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ, ਤੇ ਇਹਨਾਂ ਨੇ ਉਹ- ਉਹਨਾਂ ਨਾਲ ਇਹਨਾਂ ਦੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਤੇ ਉਹਦੀ ਰੰਜਿਸ਼ ਰੱਖਦੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ। ਤੇ ਜਿਹੜੀ ਇਹ ਵਾਈਫ ਸੀਗੀ, ਇਹ ਵੀ ਐਕਟਿਵਲੀ ਇਨਵੋਲਵਡ ਸੀਗੀ, ਇਸਨੇ ਹੀ ਸਾਰੀ ਲੋਕੇਸ਼ਨ ਦੱਸੀ ਸੀ। ਤੇ ਫ- ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਹੀ ਕੀਤਾ ਹੈ, ਲੇਕਿਨ ਜਦੋਂ ਸਾਡੀ ਜਦੋਂ ਸਾਡੀ ਟੀਮ ਨੇ ਟੈਕਨੀਕਲੀ ਸੀ ਡੀ ਆਰ ਦੇ ਰਾਹੀਂ, ਆਈ ਪੀ ਡੀ ਆਰ ਦੇ ਰਾਹੀਂ ਇਹਨੂੰ ਸਖਤੀ ਨਾਲ ਪੁੱਛਿਆ, ਫਿਰ ਇਸਨੇ ਮੰਨਿਆ ਕਿ ਇਹਦੇ ਨਾਲ ਇਹਦੇ ਦੋ ਹੋਰ ਸਾਥੀ ਵੀ ਸੀਗੇ, ਉਹਨਾਂ ਦੀ ਹਜੇ ਭਾਲ ਜਾਰੀ ਹੈ।
ਬਰਾਮਦੀ ਵੀ ਹੋਈ ਹੈ ਇਹਨਾਂ ਤੋਂ ਕੁਛ?
ਜੀ, ਇਹਨਾਂ ਤੋਂ ਹੁਣ ਤੱਕ ਇੱਕ ਦਾਅ ਜਿਹੜਾ ਹੈਗਾ ਬਰਾਮਦ ਹੋਇਆ ਸੀਗਾ, because total ਤਿੰਨ ਬੰਦੇ ਜਿਹੜੇ ਵਾਰਦਾਤ 'ਚ ਮੌਜੂਦ ਸੀਗੇ, ਦੋ ਨੇ ਉਹਨੂੰ ਫੜਿਆ ਹੋਇਆ ਸੀਗਾ ਤੇ ਇੱਕ ਨੇ ਦਾਅ ਨਾਲ ਉਹਦੇ ਜਿਹੜੀ ਹੈਗੇ ਗਰਦਨ ਤੇ ਉਹਦੇ ਮਤਲਬ ਉਹਨੂੰ ਵੱਢ ਦਿੱਤਾ, ਵਾਰ ਕੀਤਾ ਸੀਗਾ, ਜਿਸ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਜੀ।
ਅਮਰਨਾਥ ਦਾ ਪਿਛੋਕੜ ਕੀ ਹੈ ਜੀ ਕੋਈ?
ਅਮਰਨਾਥ ਬੇਸਿਕਲੀ ਇਹ ਵੀ ਕਰੀਬ ਪੈਂਤਾਲੀ ਸਾਲ ਦੀ ਉਮਰ ਹੈ ਜੀ ਤੇ ਇਹ ਵੀ ਲੇਬਰ ਦਾ ਕੰਮ ਕਰਦਾ ਹੈ, ਡਰਾਈਵਰੀ ਦਾ ਕੰਮ ਕਰਦਾ ਹੈ, ਗਰੀਬ ਅ, ਤਬਕੇ ਤੋਂ ਹੀ ਹੈ, ਗਰੀਬ ਪਰਿਵਾਰ ਤੋਂ ਹੀ ਹੈ ਤੇ ਇਹ ਉ- ਉ- ਉਸੀ ਇਲਾਕੇ ਦਾ ਰਹਿਣ ਵਾਲਾ ਹੈ ਤੇ ਫਿਰ ਇਸਨੇ ਬਲਵੀਰ ਕੌਰ ਦੇ ਨਾਲ ਮਿਲ ਕੇ ਸਾਰੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਪੰਜਾਬ ਦੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਧਰਨਾ ਜਿਹੜਾ ਹੈ ਲਗਾਇਆ ਜਾ ਰਿਹਾ ਤੇ ਇਸ ਦੇ ਨਾਲ ਨਾਲ ਹੁਣ ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਉੱਥੇ ਪਹੁੰਚਦੇ ਨੇ। ਉਹਨਾਂ ਵੱਲੋਂ ਬੱਚਿਆਂ ਦੇ ਇਸ ਧਰਨੇ ਦੇ ਵਿੱਚ ਹਿੱਸਾ ਲਿੱਤਾ ਜਾਂਦਾ ਹੈ ਤੇ ਨਾਲ ਨਾਲ ਉਹਨਾਂ ਦੇ ਵੱਲੋਂ ਭਰੋਸਾ ਦਿਵਾਇਆ ਜਾਂਦਾ ਹੈ ਕਿ ਪੂਰਨ ਸਮਰਥਨ ਜਿਹੜਾ ਉਹ ਦਿੱਤਾ ਜਾਵੇਗਾ। ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਬੈਠਿਆ ਵੀ ਜਾਂਦਾ ਹੈ ਤੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ। ਭਾਰਤ ਦੇ ਵਿੱਚ ਇੱਕ ਇਤਿਹਾਸ ਜਿਹੜਾ ਹੈ ਉਹ ਰਚਿਆ ਗਿਆ ਅਤੇ ਭਾਰਤ ਦੀ ਧੀਆਂ ਦੇ ਵੱਲੋਂ ਇਹ ਜਿਹੜਾ ਇਤਿਹਾਸ ਹੈ ਰਚਿਆ ਗਿਆ ਤੇ ਹੁਣ ਪੰਜਾਬ ਦੀ ਦੋ ਧੀਆਂ ਜਿਹੜੀਆਂ ਨੇ ਉਹ ਘਰ ਵਾਪਿਸ ਆਈਆਂ, ਜਿਸ ਦੇ ਮੌਕੇ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਪਰਿਵਾਰ ਦੇ ਮੈਂਬਰ ਵੀ ਚੰਡੀਗੜ੍ਹ ਏਅਰਪੋਰਟ ਵਿਖੇ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਵੀ ਜਿਹੜੀ ਪੰਜਾਬ ਦੀ ਧੀਆਂ ਸੀ ਉਹਨਾਂ ਦਾ ਜੀ ਆਇਆਂ ਨੂੰ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਹਰਲੀਨ ਦਿਓਲ ਅਤੇ ਅਮਨਜੋਤ ਅਮਨਜੋਤ ਕੌਰ ਦਾ ਜਿਹੜਾ ਸਵਾਗਤ ਹੈ ਉਹ ਚੰਡੀਗੜ੍ਹ ਦੇ ਏਅਰਪੋਰਟ ਵਿਖੇ ਕੀਤਾ ਗਿਆ ਤੇ ਇਸ ਦੀ ਪੂਰੀ ਜਾਣਕਾਰੀ ਹੁਣ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ ਵਰਲਡ ਕੱਪ ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇੰਨਾ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ। ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ। ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ, ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ। ਔਰ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਔਰ ਇਹਨਾਂ ਨੇ ਇੰਨਾ ਜ਼ਿਆਦਾ, ਸਾਡੇ ਮੀਤ ਹੇਅਰ ਜੀ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ। ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ, ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਵੀ ਜਿਨ੍ਹਾਂ ਨੇ ਸਾਰਾ ਨਾਮ ਦਿੱਤਾ ਹੈਗਾ ਔਰ ਇੰਨਾ ਪਲੇਅਰਾਂ ਦਾ ਉਹ ਕਰਿਆ ਹੈਗਾ। ਉਸ ਦਿਨ ਮਾਨ ਸਾਹਿਬ ਨੇ, ਤੁਸੀਂ ਦੇਖੋ ਵੀ ਇੰਨਾ ਬਿਜੀ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ। ਹੁਣ ਜਿਸ ਤਰ੍ਹਾਂ ਮੋਦੀ ਜੀ ਨੇ, ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ। ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ, ਸਾਰਿਆਂ ਨੂੰ ਆਪਣੀ ਤਰਫ ਤੋਂ ਤਹਿ ਦਿਲੋਂ ਕਹਿੰਦੀ ਆ ਵੀ ਇਹ ਬਹੁਤ ਮਤਲਬ ਖੁਸ਼ੀ ਦੇ ਪਲ ਨੇਗੇ, ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ, ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਬਖਸ਼ਿਆ।
आज कैसा सेलिब्रेशन रहने वाला है?
ਆਹ ਦੇਖੋ ਜੀ, ਸਾਰੇ ਖੜੇ ਆ, ਬਹੁਤ ਸੈਲੀਬ੍ਰੇਸ਼ਨ ਹੈ, ਹੋਣਾ ਵੀ ਚਾਹੀਦਾ ਸਰ।
गुरमीत सर, क्योंकि स्पोर्ट्स पॉलिसीज पंजाब की बहुत बेहतर रही हैं खिलाड़ियों के पंजाब के लिए, लड़कियों के।
एक मिनट, पहले पहले भूपिंदर जी, ਤੁਸੀਂ ਦੱਸੋ ਪਲੀਜ਼।
अच्छा, पहले तो आप ये बताओ सर, सेलिब्रेट कैसे करोगे, क्या खिलाने वाले हो अमनजोत को?
क्या खाना जी आपने जो
नहीं नहीं नहीं, अमनजोत के लिए।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਦੇਖੋ,
ਇੱਕ ਮਿੰਟ, ਸਾਇਲੈਂਟ, ਸਾਇਲੈਂਟ ਪਲੀਜ਼, ਸਾਰੇ ਚੁੱਪ ਕਰ ਪਿੱਛੇ।
ਪਹਿਲੀ ਵਾਰ ਸਾਡੇ ਦੇਸ਼ ਦੀਆਂ ਧੀਆਂ ਨੇ ਜਿਹੜਾ ਵਰਲਡ ਕੱਪ ਜਿੱਤਿਆ ਹੈਗਾ, ਕਿਉਂਕਿ ਬੜੀ ਲੰਬੀ ਉਡੀਕ ਤੋਂ ਬਾਅਦ ਜਿੱਤਿਆ। ਦੋ ਹਜ਼ਾਰ ਪੰਜ ਦੇ ਵਿੱਚ ਵੀ ਸਾਡੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ, ਸਤਾਰਾਂ ਦੇ ਵਿੱਚ ਵੀ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ, ਤੇ ਐਤਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ। ਸੋ ਇੱਕ ਸੌ ਚਾਲੀ ਕਰੋੜ ਭਾਰਤੀਆਂ ਲਈ ਬੜੀ ਖੁਸ਼ੀ ਦਾ ਮਾਹੌਲ ਹੈ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ। ਆ ਜਿਹੜੇ ਢੋਲ ਵੱਜ ਰਿਹਾ ਅੱਜ ਸਾਰੇ ਪੰਜਾਬ ਦੇ ਵਿੱਚ ਵੱਜ ਰਿਹਾ, ਤੇ ਜਿਸ ਦਿਨ ਇਹ ਵਰਲਡ ਕੱਪ ਜਿੱਤਿਆ ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਕਿ ਸਾਡੇ ਪੰਜਾਬ ਦੀਆਂ ਤਿੰਨ ਧੀਆਂ, ਤੇ ਅਗਵਾਈ ਵੀ ਪੰਜਾਬ ਦੀ ਧੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ, ਹਰਲੀਨ ਕੌਰ, ਅਮਨਜੋਤ ਕੌਰ, ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਹਾ। ਸੋ ਮੈਂ ਕਹਿ ਲਓ ਵੀ ਕਿਉਂਕਿ ਮੈਂ ਮੰਤਰੀ ਰਿਹਾ, ਇਸ ਡਿਪਾਰਟਮੈਂਟ ਨਾਲ ਜੁੜਿਆ ਰਿਹਾ ਆਪ, ਕਿਉਂਕਿ ਕ੍ਰਿਕਟ ਮੈਂ ਖੇਡਦਾ ਵੀ ਹਾਂ, ਪਿਆਰ ਵੀ ਬੜਾ ਕਰਦਾ, ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ, ਹਰਮਨ ਨਾਲ, ਹਰਲੀਨ ਨਾਲ ਮੈਂ ਸ਼ੁਰੂ ਤੋਂ, ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ ਗੱਲਬਾਤ ਵੀ ਜਿਹੜੀ ਹੈ ਉਹ ਹੁੰਦੀ ਰਹਿੰਦੀ ਆ, ਮੈਚ ਤੋਂ ਪਹਿਲਾਂ ਵੀ ਬਾਅਦ ਚ ਵੀ ਗੱਲ ਹੋਈ। ਸੋ ਜਿੱਥੇ ਇਹਨਾਂ ਦੇ ਮਾਪਿਆਂ ਲਈ ਤਾਂ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਹੀ ਨਹੀਂ ਜਾ ਸਕਦਾ ਕਿ ਜਿਹੜੇ ਕਹਿ ਲਓ ਵੀ ਸਾਰੇ ਇੱਕ ਸੌ ਚਾਲੀ ਕਰੋੜ ਕਹਿ ਲਓ ਵੀ ਲੋਕਾਂ ਨੂੰ ਜਿਨ੍ਹਾਂ ਧੀਆਂ ਤੇ ਮਾਣ ਹੋਵੇ, ਉਹਨਾਂ ਮਾਪਿਆਂ ਨੂੰ ਕਿੰਨੀ ਜਿਹੜੀ ਆ ਖੁਸ਼ੀ ਹੋਊਗੀ। ਪਰ ਅੱਜ ਸਾਡੇ ਸਾਰਿਆਂ ਲਈ ਬੜੀ ਇਹ ਖੁਸ਼ੀ ਦੇ ਪਲ ਨੇ ਕਿ ਅੱਜ ਉਹ ਧੀਆਂ ਆਪਣੇ ਪੰਜਾਬ ਕਹਿ ਲਓ ਪਰਤ ਰਹੀਆਂ ਨੇ। ਅੱਜ ਅਸੀਂ ਸਰਕਾਰ ਵੱਲੋਂ ਚੀਮਾ ਸਾਹਿਬ, ਸਾਡੇ ਐਮ ਐਲ ਏ ਅ- ਅਮ- ਅਮਨਜੋਤ ਜੀ ਤੇ ਮਿਸਿਸ ਕੁਲਵੰਤ ਕੌਰ ਜੀ ਤੇ ਸਾਰੀ ਸਾਡੇ ਜਿੰਨੇ ਵੀ ਅ, ਮੋਹਾਲੀ ਵਾਸੀ ਆਏ ਆ, ਪੰਜਾਬ ਵਾਸੀ ਆਏ ਆ, ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਨੇ।
ਮਿਸਿਸ ਕੁਲਵੰਤ, ਮਿਸਿਸ
ਪਰ ਖਾਸ ਤੌਰ ਤੇ ਕਿਉਂਕਿ ਮੈਂ ਕ੍ਰਿਕਟ ਨੂੰ ਬੜੀ ਨੇੜਿਓਂ ਦੇਖਦਾ ਤੇ ਜਿਹੜੀ ਪਰਫਾਰਮੈਂਸ ਹਰਲੀਨ ਦੀ ਵੀ, ਕਿਉਂਕਿ ਜਿਹੜੇ ਲੀਗ ਦੇ ਮੈਚਸ ਸੀ ਸ਼੍ਰੀਲੰਕਾ ਨਾਲ, ਪਾਕਿਸਤਾਨ ਨਾਲ, ਬੜੇ ਅਹਿਮ ਮੈਚਸ ਸੀ, ਦੋਨਾਂ ਮੈਚਾਂ 'ਚ ਹਰਲੀਨ ਨੇ ਜਿਹੜਾ ਪਰਫਾਰਮ ਹੈ ਉਹ ਕੀਤਾ। ਅ, ਤੇ ਉਸ ਤੋਂ ਬਾਅਦ ਕਿਉਂਕਿ ਆਸਟ੍ਰੇਲੀਆ ਦੇ ਨਾਲ ਸੈਮੀਫਾਈਨਲ ਸੀ ਤੇ ਆਸਟ੍ਰੇਲੀਆ ਇਦਾਂ ਦੀ ਟੀਮ ਹੈ ਤੇ ਸਕੋਰ ਵੀ ਇੰਨਾ ਬਣ ਗਿਆ ਸੀਗਾ, ਤਿੰਨ ਸੌ ਉਨਤਾਲੀ ਦਾ ਟਾਰਗੇਟ ਸੀਗਾ, ਵੀ ਪਤਾ ਨਹੀਂ ਇੰਨਾ ਵਰਲਡ ਕੱਪ ਦੇ ਵਿੱਚ ਅਚੀਵ ਕਰਨਾ, ਤੇ ਉਹ ਪ੍ਰੈਸ਼ਰ ਵਾਲੇ ਮੈਚ 'ਚ ਹਰਮਨ ਨੇ ਉਨਾਨਵੇਂ ਰਨਾਂ ਦੀ ਜਿਹੜੀ ਪਾਰੀ ਹੈ ਉਹ ਖੇਡੀ ਤੇ ਜਿਹਨੂੰ ਮੈਨੂੰ ਲੱਗਦਾ ਕਿ ਇੰਨੇ ਪ੍ਰੈਸ਼ਰ 'ਚ ਐਡਾ ਵੱਡਾ ਸਕੋਰ, ਉਹ ਵੀ ਵਰਲਡ ਕੱਪ ਦੇ ਸੈਮੀਫਾਈਨਲ 'ਚ, ਉਹ ਮੈਨੂੰ ਲੱਗਦਾ ਵੀ ਜਿਹੜਾ ਟਰਨਿੰਗ ਪੁਆਇੰਟ ਸਾਬਤ ਹੋਇਆ, ਜਿਹਦੇ ਕਰਕੇ ਵਰਲਡ ਕੱਪ ਦੇ ਵਿੱਚ ਜਿੱਤ ਹੈ ਉਹ ਪ੍ਰਾਪਤ ਹੋਈ। ਬਾਕੀ ਅਮਨਜੋਤ ਨੇ ਵੀ ਬੜੀ ਅੱਛੀ ਅ, ਖੇਡ ਦਾ ਅ, ਜਿਹੜਾ ਦੇਖੋ, ਕਿਉਂਕਿ ਖੇਡ ਐਦਾਂ ਦਾ ਜਿਹੜਾ ਡਿਪਾਰਟਮੈਂਟ ਹੈ, ਇਹਦੇ 'ਚ ਪਾਲਿਸੀ ਆਉਣ ਤੋਂ ਬਾਅਦ ਕਈ ਲੋਕਾਂ ਨੂੰ ਐਵੇਂ ਲੱਗਦਾ ਹੁੰਦਾ ਵੀ ਦੋ ਦਿਨਾਂ 'ਚ ਹੀ ਹੁਣ ਸਾਰਾ ਕੁਝ ਹੋ ਜਾਊਗਾ, ਪਰ ਇਹਨੂੰ ਆਉਣ ਨੂੰ ਰਿਜ਼ਲਟ ਹੈ ਜਿਹੜਾ ਸਮਾਂ ਹੈ ਉਹ ਅ, ਲੱਗਦਾ ਹੈ। ਅਮਨਜੋਤ ਦੇ ਦਾਦਾ ਜੀ ਨੇ ਜੀ, ਇਹ ਵੀ ਦੇਖੋ ਵੱਡੀ ਉਮਰ 'ਚ ਨੇ, ਅੱਜ ਉਹਨਾਂ ਨੂੰ ਰਿਸੀਵ ਕਰਨ ਆਏ ਆ, ਬੜੀ ਖੁਸ਼ੀ ਦੇ ਇਹਨਾਂ ਲਈ ਵੀ ਪਲ ਨੇ।
ਬਾਪੂ ਜੀ, ਕਿਵੇਂ ਦਾ ਫੀਲ ਕਰ ਰਹੇ ਹੋ?
ਬਾਪੂ ਜੀ, ਖੁਸ਼ ਹੋ ਪੂਰੇ?
ਅੱਜ ਪੂਰੇ ਖੁਸ਼ ਹੈ ਜੀ।
ਬਹੁਤ ਵਧਾਈਆਂ।
ਪੂਰੇ ਖੁਸ਼ ਹੈ, ਇਹਨਾਂ ਦਾ ਆਸ਼ੀਰਵਾਦ ਲੈ ਕੇ ਗਏ ਜੀ।
ਦੇਖੋ, ਤੁਸੀਂ ਦੇਖੋ ਵੀ ਅੱਜ ਇਹਨਾਂ ਬਜ਼ੁਰਗਾਂ ਲਈ ਇਦੋਂ ਵੱਡੀ ਖੁਸ਼ੀ ਦੀ ਕੀ ਗੱਲ ਹੋਊਗੀ ਕਿ ਅੱਜ ਉਹਨਾਂ ਦੀ ਪੋਤੀ ਨੂੰ ਕਹਿ ਲਓ ਵੀ ਪੂਰਾ ਪੰਜਾਬ ਅ, ਜਿਹੜਾ ਉਡੀਕ ਕਰ ਰਿਹਾ ਕਿ ਦੁਨੀਆ ਜਿੱਤ ਕੇ ਘਰੇ ਅ, ਜਿਹੜੀ ਆ ਉਹ ਵਾਪਸ ਆ ਰਹੀ ਹੈ।
ਇਹਨਾਂ ਦਾ ਆਸ਼ੀਰਵਾਦ ਲੈ ਗਏ।
ਸੋ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਹੈ। ਤੇ ਜਿਹੜੀ ਗੱਲ ਮੈਂ ਪਾਲਿਸੀ ਦੀ ਕਰ ਰਿਹਾ ਸੀ ਕਿ ਕਈ ਉਦੋਂ ਕਹਿੰਦੇ ਹੁੰਦੇ ਆ ਵੀ ਚਾਰ ਦਿਨਾਂ ਬਾਅਦ ਹੀ ਪਤਾ ਲੱਗੇ ਜੀ ਪਾਲਿਸੀ ਦੇ ਕੀ ਰਿਜ਼ਲਟ ਹੈ, ਪਰ ਇਸ ਸਰਕਾਰ 'ਚ ਬੜਾ ਜਿਹੜਾ ਖੇਡਾਂ ਨੂੰ ਲੈ ਕੇ ਕੰਮ ਹੋਇਆ। ਜਿਹੜੇ ਖੇਡ ਮਹਿਕਮੇ ਦਾ ਬਜਟ ਕਦੇ ਸੌ ਕਰੋੜ ਤੋਂ ਨਹੀਂ ਸੀ ਵਧਿਆ, ਐਤਕੀ ਤ- ਤਕਰੀਬਨ ਨੌ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਖੇਡਾਂ ਦੇ ਲਈ ਰੱਖਿਆ। ਅੱਠ ਨੌ ਗੁਣਾ ਜਿਹੜਾ ਬਜਟ ਹੈ ਜਿਹੜਾ ਖੇਡਾਂ ਦਾ ਇਸ ਸਰਕਾਰ ਦੇ ਵਿੱਚ ਵਧਿਆ। ਤੇ ਪਹਿਲੀ ਵਾਰ ਹੈ ਕਿ ਪਿਛਲੇ ਸਾਢੇ ਤਿੰਨ ਸਾਲ 'ਚ ਕੋਈ ਵੀ ਜਿੰਨੀਆਂ ਲਿਸਟਡ ਗੇਮਸ ਹੈ, ਜਿਹੜੀਆਂ ਖੇਡ ਪਾਲਿਸੀ ਦਾ ਹਿੱਸਾ ਹੈ, ਇਹ ਪਹਿਲੀ ਵਾਰ ਹੈ ਕਿ ਉਸੇ ਮਹੀਨੇ ਦੇ ਵਿੱਚ ਜਿਹੜਾ ਕੈਸ਼ ਅਵਾਰਡ ਹੈ ਉਹ ਮਿਲਦਾ ਰਿਹਾ। ਮੈਂ ਪਰਸੋਂ ਵੀ ਕਿਸੇ ਅ, ਆਪਣੇ ਜਿਹੜੇ ਹਾਕੀ ਦੇ ਪਲੇਅਰ ਸੀ ਅ, ਕਾਸ਼ਦੀ ਵਰਗ, ਮੈਂ ਉਹਨਾਂ ਕੋਲੇ ਬੈਠੇ ਗੱਲਾਂ ਕਰ ਰਹੇ ਸੀ, ਉਹ ਕਹਿੰਦੇ ਤੁਹਾਡੀ ਸਰਕਾਰ 'ਚ ਸਾਨੂੰ ਪਹਿਲੀ ਵਾਰ ਹੋਇਆ ਕਿ ਜੀ ਅਸੀਂ ਜਿਹੜੇ ਮਹੀਨੇ ਕਾਮਨਵੈਲਥ ਜਿੱਤ ਕੇ ਆਏ, ਸਾਨੂੰ ਉਸੇ ਮਹੀਨੇ ਕੈਸ਼ ਅਵਾਰਡ ਮਿਲ ਗਿਆ। ਨਹੀਂ ਕਹਿੰਦੇ ਸਾਨੂੰ ਇਲੈਕਸ਼ਨ ਈਅਰ ਦਾ ਵੇਟ ਕਰਨਾ ਪੈਂਦਾ ਸੀ। ਜੇ ਵੋਟਾਂ ਵਾਲਾ ਸਾਲ ਹੈ ਤਾਂ ਨੌਕਰੀ ਵੀ ਤੇ ਕੈਸ਼ ਵੀ, ਜੇ ਵੋਟਾਂ ਵਾਲਾ ਸਾਲ ਨਹੀਂ ਹੈ ਤਾਂ ਨਾ ਨੌਕਰੀ ਨਾ ਕੈਸ਼। ਸੋ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਖੇਡਾਂ ਨੂੰ ਜਿਹੜੀ ਤਰਜੀਹ ਦਿੱਤੀ ਹੈ ਤੇ ਪਹਿਲੀ ਵਾਰ ਇਦਾਂ ਦੀ ਪਾਲਿਸੀ ਲੈ ਕੇ ਆਈ ਹੈ ਜਿਹਦਾ ਅੱਜ ਪੂਰੇ ਭਾਰਤ 'ਚ ਕੋਈ ਮੁਕਾਬਲਾ ਨਹੀਂ। ਸੋ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਵੀ ਪਿਛਲੇ ਦਿਨੀ ਵੀਡੀਓ ਕਾਲ ਕਰਕੇ ਸਾਰੀਆਂ ਇਹਨਾਂ ਸਾਡੀਆਂ ਪੰਜਾਬ ਦੀਆਂ ਤਿੰਨਾਂ ਧੀਆਂ ਦੇ ਨਾਲ ਗੱਲ ਕੀਤੀ, ਉੱਥੇ ਐਜ਼ ਪਰ ਪਾਲਿਸੀ ਜਿਹੜਾ ਕੈਸ਼ ਅਵਾਰਡ ਤਾਂ ਮਿਲਣਾ ਹੀ ਹੈ ਤੇ ਹਰਮਨ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਸੇਵਾ ਨਿਭਾ ਰਹੀ ਹੈਗੀ ਤੇ ਇਹਨਾਂ ਨੂੰ ਵੀ, ਸਾਡੀਆਂ ਦੋਨੇ ਧੀਆਂ ਨੂੰ ਜਿਹੜੀ ਬਣਦਾ ਮਾਨ ਸਨਮਾਨ, ਚਲੋ ਕੈਸ਼ ਤਾਂ ਮਿਲਣਾ ਤੇ ਨੌਕਰੀ ਵੀ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਊਗੀ।
ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਗਊਆਂ ਦੀ ਰੱਖਿਆ ਵਾਸਤੇ ਹਵਨ ਕੀਤਾ ਗਿਆ। ਇਹ ਹਵਨ ਜਿਹੜਾ ਸੀਗਾ ਉਹ ਨਾਮਧਾਰੀਆਂ ਦੇ ਵੱਲੋਂ ਕੀਤਾ ਗਿਆ। ਨਾਮਧਾਰੀਆਂ ਦੇ ਵੱਲੋਂ ਭਾਰਤ ਦੀ ਰਾਜਧਾਨੀ ਦੇ ਵਿੱਚ ਇਕੱਤਰਿਤ ਹੋਇਆ ਗਿਆ। ਉੱਥੇ ਨੈਸ਼ਨਲ ਸਟੇਡੀਅਮ ਦੇ ਵਿੱਚ ਜਿਹੜਾ ਇਹ ਹਵਨ ਹੈ ਉਹ ਕੀਤਾ ਗਿਆ, ਜਿਸ ਦੀ ਜਾਣਕਾਰੀ ਵੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਅਤੇ ਜਿਹੜਾ ਹਵਨ ਹੈ ਉਹ ਛੇ ਦਿਨਾਂ ਵਾਸਤੇ ਚੱਲੇਗਾ ਅਤੇ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ, ਉਹ ਵੀ ਇਸ ਹਵਨ ਦੇ ਵਿੱਚ ਪਹੁੰਚੇ।
ਗੌਧਨ ਸਮਿਟ ਪਹਿਲੀ ਵਾਰੀ ਸ਼ੁਰੂ ਹੋਇਆ ਹੈਗਾ ਤੇ ਇਹ ਬਹੁਤ ਹੀ ਵਧੀਆ ਇਵੈਂਟ ਸਟਾਰਟ ਹੋਇਆ ਹੈਗਾ, ਜੋ ਆਪਣੀ ਪਹਿਲਾਂ ਦੀ ਸੰਸਕ੍ਰਿਤੀ ਨੂੰ ਦੁਬਾਰਾ ਪੁਨਰਜੀਵਨ ਪੁਨਰਜੀਵਿਤ ਕਰ ਰਿਹਾ ਹੈ ਤੇ
ਹੈ, ਕੀ ਕਹੋਗੇ ਇਸ ਪ੍ਰੋਗਰਾਮ ਵਿੱਚ?
ਅੱਜ ਪਹਿਲੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਨਾਮਧਾਰੀ ਸੰਗਤ ਨੇ ਇੱਥੇ ਰਾਸ਼ਟਰੀ ਗੋਧਨ ਮਹਾਸੰਘ ਦੇ ਤੱਤਵਾਧਾਨ ਚ ਮਨਾਇਆ ਵੇ ਔਰ ਇਹ ਜਿਹੜਾ ਛੇ ਦਿਨ ਦਾ ਸਮਿਟ ਹੈਗਾ ਵੇ, ਉਹਨਾਂ ਨੇ ਜਦੋਂ ਇਹ ਦੇਖਿਆ ਵੀ ਸਿੱਖੀ ਦੀ ਜਿਹੜੀ ਪੌਦ ਰੱਖੀ ਹੈ ਉਹ ਸਤਿਗੁਰੂ ਨਾਨਕ ਰੱਖੀ ਹੈਗੀ ਹੈ, ਉਹਨਾਂ ਨੇ ਬੇਨਤੀ ਕੀਤੀ ਵੀ ਅਸੀਂ ਚਾਹੁੰਦੇ ਹਾਂ ਵੀ ਐਡੇ ਵੱਡੇ ਸਮਾਗਮ ਦੀ ਸ਼ੁਰੂਆਤ ਨਾ ਅੱਜ ਐਡੇ ਵੱਡੇ ਸੁਭਾਗੇ ਸਮੇਂ ਹੋਣੀ ਹੈ। ਅੱਜ ਗੁਰਪੁਰਬ ਦਾ ਦਿਨ ਹੈ, ਸਤਿਗੁਰੂ ਨਾਨਕ ਦਾ ਪ੍ਰਕਾਸ਼ ਪੁਰਬ ਹੈ। ਨਾਮਧਾਰੀ ਸਿੰਘਾਂ ਨੇ ਇੱਥੇ ਆ ਕੇ ਜੋ ਸਾਡੀ ਪੁਰਾਤਨ ਮਰਿਆਦਾ ਵੇ, ਭਾਰਤੀ ਮਰਿਆਦਾ, ਉਹਦੇ 'ਚ ਗਊ ਰਕਸ਼ਾ ਵਾਸਤੇ, ਗਊ ਦੀ ਗਊ ਧਨ ਵਾਸਤੇ ਹਵਨ ਯੱਗ ਵੀ ਕੀਤੇ ਨੇ ਔਰ ਸਵੇਰ ਦੇ ਇੱਥੇ ਕੀਰਤਨ ਦਰਬਾਰ, ਗੁਰਬਾਣੀ ਦੇ ਕੀਰਤਨ ਦਾ ਪ੍ਰਸਾਰ ਚੱਲ ਰਿਹਾ ਵੇ। ਅੱਜ ਇਸ ਸਮਾਗਮ ਦੇ ਵਿੱਚ ਨਾਮਧਾਰੀ ਮੁਖੀ ਸਤਿਗੁਰੂ ਦਲੀਪ ਸਿੰਘ ਜੀ ਦੇ ਵੱਲੋਂ ਉਹਨਾਂ ਦੀ ਨੁਮਾਇੰਦਗੀ ਉਹਨਾਂ ਦੀ ਬੇਟੀ ਭੈਣ ਜੀਵਨ ਕੌਰ ਜੀ ਨੇ ਕੀਤੀ। ਉਹਨਾਂ ਨੇ ਆਪਣੇ ਵਕਤਵ 'ਚ ਦੱਸਿਆ ਵੀ ਕਿੱਦਾਂ ਸਾਨੂੰ ਭਾਰਤੀਆਂ ਨੂੰ ਸਿੱਖੀ ਨੂੰ, ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਗਊ ਦੀ ਪੂਜਾ ਕਰਨੀ ਹੈ, ਗਊ ਨੂੰ ਅਸੀਂ ਬਚਾਉਣਾ ਹੈ। ਉਸ ਕਾਰਜਕ੍ਰਮ ਦੇ ਵਿੱਚ ਅੱਜ ਮਾਨਯੋਗ ਮੁੱਖ ਮੰਤਰੀ ਹਰਿਆਣਾ ਨਾਇਬ ਸਿੰਘ ਸੈਣੀ ਸਾਹਿਬ ਵੀ ਉਪਸਥਿਤ ਸਨ ਔਰ ਸਿਰਸਾ ਤੋਂ ਸਾਂਸਦ ਭੈਣ ਸੁਨੀਤਾ ਦੁੱਗਲ ਜੀ ਵੀ ਇੱਥੇ ਹੈਗੇ ਸਨ ਔਰ ਵਿਸ਼ਵ ਹਿੰਦੂ ਪਰਿਸ਼ਦ ਦੇ ਅੰਤਰਰਾਸ਼ਟਰੀ ਪ੍ਰਧਾਨ ਅਲੋਕ ਕੁਮਾਰ ਜੀ ਵੀ ਇੱਥੇ ਉਪਸਥਿਤ ਸਨ। ਉਹਨਾਂ ਸਾਰੇ ਦੇ ਮੌਜੂਦਗੀ ਵਿੱਚ ਅੱਜ ਨਾਮਧਾਰੀ ਸੰਗਤ ਨੇ ਇਕੱਤਰਿਤ ਹੋ ਕੇ ਭਾਰਤ ਦੀ ਰਾਜਧਾਨੀ ਨੈਸ਼ਨਲ ਸਟੇਡੀਅਮ ਦੇ ਵਿੱਚ ਅੱਜ ਰਾਸ਼ਟਰੀ ਗੌਧਨ ਸੰਮੇਲਨ ਦੇ ਅਨੁਸਾਰ ਸਤਿਗੁਰੂ ਨਾਨਕ ਗੁਰਪੁਰਬ ਮਨਾਇਆ ਵੇ।
ਕਾਂਗਰਸ ਦੀ ਸਟੇਜ ਦੇ ਉੱਤੇ ਗੁਰੂ ਸਾਹਿਬ ਦੀ ਤਸਵੀਰ ਦਾ ਮਾਮਲਾ ਜਿਹੜਾ ਭਖਦਾ ਹੋਇਆ ਨਜ਼ਰ ਆਉਂਦਾ ਹੈ ਅਤੇ ਇਹ ਜਿਹੜਾ ਮਾਮਲਾ ਹੈ ਉਹ ਚੋਣ ਕਮਿਸ਼ਨ ਦੇ ਕੋਲ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦੀ ਜੇ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਕਿਸ ਦੇ ਵੱਲੋਂ ਸ਼ਿਕਾਇਤ ਲਗਾਈ ਗਈ ਹੈ ਤੇ ਸ਼ਿਕਾਇਤ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੂੰ ਭਾਜਪਾ ਦੇ ਆਗੂ ਤਰੁਣ ਚੁੱਘ ਦੇ ਵੱਲੋਂ ਲਗਾਈ ਜਾਂਦੀ ਹੈ ਤੇ ਕਾਂਗਰਸ ਦੇ ਉਮੀਦਵਾਰ ਕਨਵੀਰ ਬੁਰਜ ਅਤੇ ਨਾਲ ਨਾਲ ਪ੍ਰਤਾਪ ਬਾਜਵਾ ਦੇ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾਂਦੀ ਹੈ।
ਕਾਂਗਰਸ ਪਾਰਟੀ ਦੀ ਸਿੱਖ ਪੰਥ ਨੂੰ ਲੈ ਕੇ, ਗੁਰੂ ਸਾਹਿਬਾਨਾਂ ਨੂੰ ਲੈ ਕੇ ਜਿਹੜੀ ਮਾੜੀ ਮਾਨਸਿਕਤਾ ਹੈ, ਘਟੀਆ ਜਿਹੜੀ ਸੋਚ ਹੈ, ਉਹਦਾ ਪ੍ਰਗਟਾਵਾ ਇਹ ਹਮੇਸ਼ਾ ਕਰਦੇ ਰਹਿੰਦੇ ਆ। ਔਰ ਇਸ ਵਾਰ ਵੀ ਜਿਸ ਤਰੀਕੇ ਨਾਲ ਤਰਨ ਤਾਰਨ ਦੀ ਜਿਹੜੀ ਬਾਈ ਇਲੈਕਸ਼ਨ ਹੋ ਰਹੀ ਹੈ, ਇਸ ਇਸ ਬਾਈ ਇਲੈਕਸ਼ਨ ਦੇ ਇੱਕ ਚੋਣ ਜਲਸੇ ਦੇ ਦੌਰਾਨ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਸਟੇਜ ਤੇ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਦੇ ਉੱਪਰ ਕਾਂਗਰਸ ਲੀਡਰਸ਼ਿਪ ਦੇ ਫੋਟੋ ਲਾਏ, ਉੱਥੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਕਾਂਗਰਸ ਵੀ ਜਿਹੜੀ ਹੈ, ਉਹ ਵੀ ਜਿਹੜੀ ਗੁਰੂ ਸਾਹਿਬਾਨਾਂ ਦੇ ਸਤਿਕਾਰ ਨੂੰ ਲੈ ਕੇ ਕਿੰਨੀ ਮਾੜੀ ਸੋਚ ਰੱਖਦੀ ਹੈ। ਇਹਨਾਂ ਵਾਸਤੇ ਨਾ ਤੇ ਕੋਈ ਸਿੱਖ ਮਾਇਨੇ ਰੱਖਦਾ, ਨਾ ਪੰਥ ਮਾਇਨੇ ਰੱਖਦਾ, ਨਾ ਗੁਰੂ ਸਾਹਿਬਾਨ ਇਹਨਾਂ ਵਾਸਤੇ ਕੋਈ ਕਿਸੇ ਤਰੀਕੇ ਨਾਲ ਸਤਿਕਾਰ ਦੇ ਯੋਗ ਹੈ। ਪਹਿਲਾਂ ਤੇ ਇਹਨਾਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਤਿਹਾਸ ਗਵਾਹ ਆ ਕਿ ਕਿਸ ਤਰੀਕੇ ਨਾਲ ਕਾਂਗਰਸ ਨੇ ਆਪਣੇ ਰਾਜ ਦੇ ਦੌਰਾਨ ਗੁਰੂ ਸਾਡੇ ਗੁਰੂ ਘਰਾਂ ਤੇ ਹਮਲੇ ਕੀਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਔਰ ਅੱਜ ਤਰਨਤਾਰਨ ਦੇ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਬੇਕਦਰੀ ਕੀਤੀ ਹੈ ਗੁਰੂ ਸਾਹਿਬ ਦੀ ਤਸਵੀਰ ਦੀ, ਉਹ ਇਹ ਸਾਬਿਤ ਕਰਦੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਐਂਟੀ ਸਿੱਖ ਮਾਨਸਿਕਤਾ ਰੱਖਦੀ ਹੈ, ਐਂਟੀ ਪੰਥ ਮਾਨਸਿਕਤਾ ਰੱਖਦੀ ਹੈ। ਇਹਨਾਂ ਦੇ ਮਨਾਂ 'ਚ ਗੁਰੂਆਂ ਗੁਰੂ ਸਾਹਿਬਾਨਾਂ ਨੂੰ ਲੈ ਕੇ ਕੋਈ ਵੀ ਜਿਹੜਾ ਹੈ ਕਿਸੇ ਤਰ੍ਹਾਂ ਦਾ ਸਤਿਕਾਰ ਨਹੀਂ ਹੈ। ਸੋ ਮੈਂ ਜਿੱਥੇ ਆਮ ਆਦਮੀ ਪਾਰਟੀ ਵੱਲੋਂ ਇਸ ਦਾ ਵਿਰੋਧ ਕਰਦਾ ਹਾਂ, ਇਹਨੂੰ ਕੰਡੈਮ ਕਰਦਾ ਹਾਂ, ਉੱਥੇ ਕਾਂਗਰਸ ਪਾਰਟੀ ਤੋਂ ਮੰਗ ਵੀ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਗੁਰੂ ਸਾਹਿਬ ਦੀ ਤਸਵੀਰ ਦੀ ਇਹਨਾਂ ਨੇ ਬੇਕਦਰੀ ਕੀਤੀ ਹੈ ਔਰ ਜਿਸ ਤਰੀਕੇ ਨਾਲ ਸਿਰਫ ਔਰ ਸਿਰਫ ਵੋਟਾਂ ਦੇ ਲਾਹੇ ਲਈ ਸਿੱਖ ਪੰਥ ਦਾ ਜਿਹੜਾ ਮਿਸਯੂਜ਼ ਇਹ ਕਰਦੇ ਆ, ਗੁਰੂ ਸਾਹਿਬਾਨਾਂ ਨੂੰ ਵੀ ਦਿਖਾਵੇ ਲਈ ਸਤਿਕਾਰ ਦਿੰਦੇ ਆ, ਉਹਦੇ ਲਈ ਤਰਨਤਾਰਨ ਦੇ ਉਸ ਜਲਸੇ ਲਈ ਜਿਹਦੇ 'ਚ ਕਾਂਗਰਸ ਲੀਡਰਸ਼ਿਪ ਦੀ ਫੋਟੋ ਗੁਰੂ ਸਾਹਿਬਾਨਾਂ ਦੇ ਉੱਪਰ ਲਾਈ, ਉਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਇਹਨਾਂ ਨੂੰ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਹੈ। ਦੁਨੀਆ ਭਰ 'ਚ ਵਸਦੇ ਗੁਰੂ ਸਾਹਿਬ ਨੂੰ, ਗੁਰੂ ਸਾਹਿਬਾਨਾਂ ਨੂੰ ਮੰਨਣ ਵਾਲੀ ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਔਰ ਉਹਨਾਂ ਦੇ ਕਾਂਗਰਸ ਪਾਰਟੀ ਦੇ ਇਸ ਐਕਟ ਦਾ, ਇਸ ਘਟੀਆ ਹਰਕਤ ਦਾ ਅਸੀਂ ਵਿਰੋਧ ਕਰਦੇ ਹਾਂ, ਕੰਡੈਮ ਕਰਦੇ ਹਾਂ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਪਹੁੰਚਦੇ ਨੇ। ਫਤਿਹਗੜ੍ਹ ਸਾਹਿਬ ਤੋਂ ਕਤਲ ਦਾ ਮਾਮਲਾ ਸਾਹਮਣੇ ਆ ਰਿਹਾ ਹੈ।
ਪੰਜਾਬ ਦੀ ਚੈਂਪੀਅਨ ਧੀਆਂ ਦਾ ਚੰਡੀਗੜ੍ਹ ਏਅਰਪੋਰਟ ਤੇ ਕੀਤਾ ਗਿਆ ਸਵਾਗਤ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਨਾਮਧਾਰੀ ਸੰਗਤ ਦੇ ਵੱਲੋਂ ਕੀਤਾ ਗਿਆ ਹਵਨ। ਕਾਂਗਰਸ ਦੀ ਸਟੇਜ ਦੇ ਉੱਤੇ ਗੁਰੂ ਸਾਹਿਬ ਦੀ ਤਸਵੀਰ ਦਾ ਮੁੱਦਾ ਭਖਦਾ ਹੋਇਆ ਆ ਰਿਹਾ ਨਜ਼ਰ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।